ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਦੇਖ ਰਹੇ ਹੋ Meri kheti Mera Kisan YouTube channel ਤੇ ਫੇਸਬੁੱਕ ਪੇਜ ਮੇਰਾ ਪੰਜਾਬ ਮੇਰਾ ਕਿਸਾਨ। ਜੇਕਰ ਹਜੇ ਤੱਕ ਪੇਜ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਿਸਾਨ ਦੋਸਤੋ, ਇੱਕ ਦਿੱਕਤ ਆ ਰਹੀ ਕਿਸਾਨਾਂ ਦੇ ਅੱਗੇ। ਕਈ ਇਲਾਕੇ ਹੈ, ਜਿਵੇਂ ਸਾਡਾ ਫਿਰੋਜ਼ਪੁਰ ਦਾ ਇਲਾਕਾ ਹੈ, ਗੁਰੂ ਹਰਸਹਾਇ ਹੈ, ਸ਼੍ਰੀ ਮੁਕਤਸਰ ਸਾਹਿਬ ਹੈ, ਕੁਝ ਹਿੱਸਾ ਬਠਿੰਡੇ ਦਾ ਹੈ, ਮਲੋਟ ਦਾ ਹੈ, ਰੂਪਨਗਰ ਦਾ ਹੈ, ਫਤਿਹਾਬਾਦ ਦਾ ਹੈ, ਫਰੀਦਾਬਾਦ ਦੇ ਨੇੜੇ ਹੈ, ਜਾਂ ਕਈ ਸਾਰੇ ਏਰੀਏ ਇਹੋ ਜਿਹੇ ਨੇ ਹਰਿਆਣੇ ਦੇ, ਪੰਜਾਬ ਦੇ, ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਪਿਆ। ਭਾਰੀ ਮੀਂਹ ਪੈਣ ਕਰਕੇ ਤੇ ਝੋਨੇ ਥੱਲੇ ਨੱਪੇ ਗਏ ਹੈ। ਭਾਵੇਂ ਕਿ ਇਹ ਹੁਣ ਪਿਛਲੇ ਸਾਲਾਂ ਵਰਗੀ ਗੱਲ ਨਹੀਂ ਹੈਗੀ। ਐਕਚੁਅਲੀ ਇਹ ਅੱਠ ਜੁਲਾਈ ਦੋ ਹਜ਼ਾਰ ਚੌਵੀ ਨੂੰ ਮੈਂ ਵੀਡੀਓ ਬਣਾ ਰਿਹਾ। ਮੀਂਹ ਇੰਨਾ ਜ਼ਿਆਦਾ ਭਾਰਾ ਨਹੀਂ ਹੈਗਾ। ਝੋਨੇ ਜਿਹੜੇ ਹੈਗੇ ਆ ਇੱਕ ਤੋਂ ਦੋ ਦਿਨ ਦੇ ਵਿੱਚ ਪਾਣੀ ਤੋਂ ਬਾਹਰ ਆ ਗਏ ਹੈ ਅਤੇ ਜਿੱਥੇ ਕਿਤੇ ਨਹੀਂ ਆਏ ਉੱਥੋਂ ਦੋ ਤੋਂ ਤਿੰਨ ਦਿਨ ਦੇ ਵਿੱਚ ਪਾਣੀ ਤੋਂ ਬਾਹਰ ਆ ਜਾਣੇ ਹੈ। ਅਤੇ ਝੋਨੇ ਦੀ ਸਟੇਜ ਬੜੀ ਛੋਟੀ ਹੈ। ਜਿਹੜਾ ਝੋਨਾ ਬਾਹਰ ਨਿਕਲ ਰਿਹਾ ਹੈ ਉਹ ਮੰਧੋਲਿਆ ਜਿਹਾ ਗਿਆ, ਪੀਲਾ ਜਿਹਾ ਪੈ ਗਿਆ, ਅਤੇ ਹੁਣ ਕਿਸਾਨ ਵੀਰ ਸੋਚਦਾ ਕਿ ਮੈਂ ਇਹਦਾ ਕੀ ਕਰਾਂ। ਪਹਿਲੀ ਗੱਲ ਤਾਂ ਪਿਛਲੇ ਸਾਲ ਦੀਆਂ ਵੀਡੀਓ ਦੇ ਰੈਫਰੈਂਸ ਨੂੰ ਤੁਸੀਂ ਨਾ ਲਓ, ਕਿਉਂਕਿ ਜਿਹੜੀ ਪਿਛਲੇ ਸਾਲ ਦੀਆਂ ਵੀਡੀਓ ਹੈ ਉਹ ਅਲੱਗ ਟਾਈਮ ਦੀਆਂ ਬਣੀਆਂ ਹੋਈਆਂ। ਤਾਂ ਇਸ ਝੋਨੇ ਨੂੰ ਆਪਾਂ ਕਰਨਾ ਕੀ ਹੈ? ਪਹਿਲੀ ਗੱਲ, ਜਿੱਥੇ ਜਿਹੜਾ ਤੁਹਾਡਾ ਝੋਨਾ ਹੈਗਾ ਇਹਨੂੰ ਇਸ ਸਮੇਂ ਇਹਨੂੰ ਪਾਣੀ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰੋ। ਜਿਵੇਂ ਝੋਨੇ ਦੇ ਟੂਸੇ ਪਾਣੀ ਤੋਂ ਬਾਹਰ ਆ ਜਾਂਦੇ, ਝੋਨਾ ਬਚਣਾ ਸ਼ੁਰੂ ਹੋ ਗਿਆ ਤੁਹਾਡਾ। ਇਹ ਗੱਲ ਜ਼ਰੂਰ ਹੈ ਕਿ ਝੋਨੇ ਦੇ ਜਿਹੜੇ ਹੈਗੀਆਂ ਨਵੀਆਂ ਸ਼ਾਖਾ ਖਤਮ ਹੋ ਗਈਆਂ ਹੋਣਗੀਆਂ ਅਤੇ ਬੂਟਾ ਮਧੋਲਿਆ ਜਿਹਾ ਗਿਆ ਹੋਊਗਾ। ਇਹ ਕਿਉਂ ਹੋਇਆ? ਕਿਉਂਕਿ ਇੱਕ ਤਾਂ ਪਾਣੀ ਕਰਕੇ ਜ਼ਮੀਨ ਦੇ ਵਿੱਚ ਆਕਸੀਜਨ ਦੀ ਘਾਟ ਆ ਗਈ ਅਤੇ ਦੂਸਰਾ ਉਹਦੇ ਨਾਲ ਨਾਲ ਦਿੱਕਤ ਇਹ ਆਈ ਕਿ ਬੂਟੇ ਨੂੰ ਪੂਰੀ ਨਾਈਟ੍ਰੋਜਨ ਜਾਂ ਖਾਦ ਨਹੀਂ ਮਿਲੀ। ਤਾਂ ਫਿਰ ਆਪਣਾ ਪਹਿਲ ਦੇ ਆਧਾਰ 'ਤੇ ਇਹ ਫਰਜ਼ ਬਣਦਾ ਹੈ ਕਿ ਆਪਾਂ ਖੇਤ ਦੇ ਵਿੱਚ ਪਾਣੀ ਜਿਹੜਾ ਹੈਗਾ ਸੁਕਾ ਕੇ ਖੇਤ ਨੂੰ ਹਵਾ ਲਵਾ ਦਈਏ। ਹਵਾ ਲਵਾ ਕੇ ਇੱਕ ਵਾਰੀ ਪਾਣੀ ਜੀਰ ਗਿਆ, ਇੱਕ ਦੋ ਦਿਨ ਹਵਾ ਲੱਗ ਗਈ, ਫਿਰ ਪਾਣੀ ਦੁਬਾਰਾ ਲਾ ਦਈਏ ਅਤੇ ਇਹਦੇ ਵਿੱਚ ਆਪਾਂ ਯੂਰੀਆ ਪਾਈਏ। ਯੂਰੀਆ ਪਾਉਣ ਦੇ ਨਾਲ ਜਿਹੜੀ ਨਾਈਟ੍ਰੋਜਨ ਦੀ ਘਾਟ ਹੈ ਉਹ ਆਪਣੀ ਦੂਰ ਹੋ ਜੂਗੀ। ਜਿਹੜੀ ਗੱਲ ਹੁਣ ਕਿਸਾਨ ਵੀ ਪਿਛਲੇ ਸਾਲ ਵਾਲੀ ਸਲਫਰ ਦੀ ਕਰ ਰਹੇ ਹੈ ਜਾਂ ਕਿ ਉੱਲੀ ਨਾਸ਼ਕ ਦੀ ਗੱਲ ਕਰ ਰਹੇ ਹੈ, ਇਸ ਟਾਈਮ ਨਾ ਹੀ ਤਾਂ ਝੋਨੇ ਦੀ ਕੋਈ ਗਰੋਥ ਵੱਡੀ ਹੈ, ਨਾ ਹੀ ਝੋਨੇ ਦੇ ਵਿੱਚ ਬਾਹਰਲੇ ਪਾਸੇ ਕੋਈ ਇਹੋ ਜਿਹਾ ਮਾਹੌਲ ਹੈ ਕਿ ਉੱਲੀ ਰੋਗ ਫੈਲ ਸਕੇ। ਇਸ ਕਰਕੇ ਸਾਨੂੰ ਸਲਫਰ 'ਤੇ ਸਾਨੂੰ ਹੋਰ ਉੱਲੀ ਰੋਗ 'ਤੇ ਦੀ ਕੋਈ ਉੱਲੀ ਨਾਸ਼ਕ ਦੇ ਉੱਤੇ ਪੈਸਾ ਖਰਚਣ ਦੀ ਕੋਈ ਵੀ ਲੋੜ ਨਹੀਂ ਹੈਗੀ। ਸਿਰਫ ਅਤੇ ਸਿਰਫ ਇੰਨਾ ਹੀ ਕੰਮ ਕਰਨਾ ਹੈ ਕਿ ਖੇਤ ਨੂੰ ਇੱਕ ਵਾਰੀ ਹਵਾ ਲਵਾਓ, ਯੂਰੀਆ ਪਾਓ, ਤਾਂ ਕਿ ਖੇਤ ਗਾਂਹ ਵਾਸਤੇ ਤਿਆਰ ਹੋ ਜੇ। ਅਤੇ ਅੱਗੇ ਤੋਂ ਆਪਦੇ ਖੇਤ ਦੇ ਵਿੱਚੋਂ ਪਾਣੀ ਕੱਢਣ ਦਾ ਪ੍ਰਬੰਧ ਕਰਕੇ ਤੁਸੀਂ ਰੱਖੋ, ਕਿਉਂਕਿ ਹਜੇ ਵਰਖਾ ਜਿਹੜੀਆਂ ਹੈਗੀਆਂ, ਜਿਵੇਂ ਜੁਲਾਈ ਤੁਹਾਡਾ ਨਿਕਲਦਾ ਉਸ ਤੋਂ ਅਗਾਂਹ ਮੀਂਹ ਭਾਰੇ ਪੈਣੇ ਹੈ ਜਿਹੜੇ ਕਿ ਖਰਾਬ ਕਰ ਸਕਦੇ ਹੈ। ਤਾਂ ਖਾਦ ਪ੍ਰੋਪਰ ਦੇਵੋ, ਖੇਤ ਨੂੰ ਹਵਾ ਲਵਾਓ ਅਤੇ ਜਿੱਥੇ ਕਿਤੇ ਡੱਕੇ ਮਰ ਗਏ, ਕਿਉਂਕਿ ਜਿਹੜਾ ਝੋਨਾ ਤਾਜ਼ਾ ਲੱਗਿਆ ਸੀ ਉਹ 'ਚ ਡੱਕੇ ਬਹੁਤ ਮਰੇ ਆ, ਅਤੇ ਉਹ ਡੱਕੇ ਪਹਿਲ ਦੇ ਆਧਾਰ 'ਤੇ ਲਵਾ ਲਏ ਜਾਣ ਤਾਂ ਕਿ ਜਿਹੜੇ ਗੈਪ ਗੈਪ ਫਿਲਿੰਗ ਹੈ ਉਹ ਪ੍ਰੋਪਰ ਹੋ ਸਕੇ ਅਤੇ ਖੇਤ ਦੇ ਬੂਟਿਆਂ ਦੀ ਸੰਖਿਆ ਪੂਰੀ ਹੋ ਸਕੇ। ਬਾਕੀ ਮੈਂ ਫੇਰ ਕਹਿੰਦਾ ਕਿ ਕੋਈ ਜਿਬਰੈਲਿਕ ਐਸਿਡ, ਕੋਈ ਹਿਊਮਿਕ ਐਸਿਡ ਜਾਂ ਕੋਈ ਹੋਰ ਚੀਜ਼ਾਂ, ਕੋਈ ਸੋਹਣੇ ਪੈਕਟ ਕੁਛ ਪਾਉਣ ਦੀ ਲੋੜ ਨਹੀਂ ਹੈਗੀ।
ਇਹ ਝੋਨਾ ਦੋ ਚਾਰ ਦਿਨ ਦੇ ਵਿੱਚ ਹੀ ਦੁਬਾਰਾ ਰਿਕਵਰੀ ਸ਼ੁਰੂ ਕਰ ਦੇਵੇਗਾ। ਜਿਹੜੀ ਫੁੱਟ ਮਰੀ ਹੈ ਉਹ ਚਲੀ ਗਈ ਹੈ, ਨਵੀਂ ਫੁੱਟ ਆਏਗੀ। ਜਿੱਥੇ ਬੂਟਾ ਮਰ ਗਿਆ ਉਹਦੀ ਗੈਪ ਫਿਲਿੰਗ ਕਰਾ ਲਓ, ਕਿਉਂਕਿ ਹਜੇ ਤੱਕ ਝੋਨਾ ਬਿਲਕੁਲ ਛੋਟਾ ਸੀ, ਇਹਦਾ ਕੁਛ ਵੀ ਨਹੀਂ ਵਿਗੜਿਆ। ਸੂਰਜ ਦੀ ਰੋਸ਼ਨੀ ਥੱਲੇ ਤੱਕ ਪਹੁੰਚਦੀ ਹੈ ਤੇ ਸਭ ਕੁਝ ਠੀਕ ਹੋ ਜਾਣਾ। ਇਸ ਕਰਕੇ ਇਹ ਤੋਂ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ, ਕੋਈ ਪੈਸਾ ਖਰਚ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।